ਹਾਂਜੀ, ਕਿੱਦਾਂ ਸਾਰੇ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਵੀਡੀਓ ਆ ਜੀ, ਸੋ ਵੀਡੀਓ ਹੈਗੀ ਆ ਯਾਰ, ਮੈਂ ਸੋਚਦਾ ਵੀ ਮੈਂ ਮੈਨੂੰ ਕੰਮ ਇਹ ਚਾਹੀਦੇ ਆ ਮੁੰਡੇ ਕੁੜੀਆਂ, ਤੇ ਮੋਬਾਈਲ ਵੀ ਦਿੰਨਾ ਜਿਨ੍ਹਾਂ ਨੂੰ ਕੰਮ ਆਉਂਦਾ ਹੋਵੇ ਜਾਂ ਜਿਨ੍ਹਾਂ 'ਚ ਉਹ ਹੋਵੇ। ਸੋ ਜਿਹੜੇ ਮੇਰੇ ਨਾਲ ਕੰਮ ਕਰ ਸਕਦੇ ਆ, ਲਾਰਿਆਂ ਵਾਲਾ ਆਪਾਂ ਕੰਮ ਲਾਉਂਦੇ ਨਹੀਂਗੇ। ਮੇਰਾ ਜਿਹੜਾ ਰੇਡੀਓ ਆ, ਇਹ ਕੈਨੇਡਾ 'ਚ ਉਹ ਕੀਤਾ ਹੋਇਆ ਆ ਸਰਕਾਰ ਵੱਲੋਂ, ਹਾਂਜੀ, ਕਰਾਉਣਾ ਪੈਂਦਾ ਆ। ਸੋ ਜਿੱਦਾਂ ਹੁਣ ਫੋਰ ਐਗਜ਼ਾਮਪਲ ਪ੍ਰਾਈਮ ਏਸ਼ੀਆ ਨਾਲ ਵੀਰ ਭਰਾ ਜਿਹੜੇ ਕੰਮ ਕਰਦੇ ਸੀ, ਉਹ ਕੈਨੇਡਾ ਆ ਗਏ ਆ। ਇਦਾਂ ਹੀ ਆ, ਮੈਨੂੰ ਸੀਰੀਅਸ ਇਨਕੁਆਰੀ ਚਾਹੀਦੀ ਆ ਯਾਰ। ਇਹ ਨਹੀਂ ਵੀ ਭਾਜੀ ਅਸੀਂ ਗਰੀਬ ਆ, ਅਸੀਂ ਏਦਾਂ ਆ, ਮੈਨੂੰ ਰੱਖ ਲਓ ਕੰਮ ਤੇ ਏਦਾਂ ਓਦਾਂ। ਜਿੱਦਾਂ ਪਹਿਲਾਂ ਵੀ ਜਦੋਂ ਮੇਰਾ ਆਪਰੇਸ਼ਨ ਹੋਇਆ ਸੀ, ਉਸ ਤੋਂ ਪਹਿਲਾਂ ਮੈਂ ਪੰਜ ਸੱਤ ਮੁੰਡੇ ਕੁੜੀਆਂ ਰੇਡੀਓ ਤੇ ਰੱਖੇ ਸੀ, ਉਹਨਾਂ ਨੂੰ ਪੇ ਵੀ ਕਰੀਦੀ ਸੀ ਆਪਾਂ, ਪੈਸੇ ਵੀ ਦਈਦੇ ਸੀ, ਕਾਰ ਸੇਵਾ ਨਹੀਂ। ਸੋ ਜਿਹਦੀ ਮਿਹਨਤ ਹੈ ਉਹ ਤਾਂ ਬਈ ਦੇਣੀ ਪੈਂਦੀ ਆ, ਠੀਕ ਹੈ ਨਾ? ਸੋ ਹੁਣ ਮੈਂ ਸੋਚ ਰਿਹਾ ਸੀਗਾ ਵੀ ਭਾਈ ਕਰਨਾ ਤੁਸੀਂ ਕੀ ਆ, ਕੰਮ ਸੌਖਾ ਹੀ ਆ ਯਾਰ, ਕੋਈ ਸਟੱਡੀ ਨਹੀਂ ਚਾਹੀਦੀ, ਡਿਪਲੋਮਾ ਨਹੀਂ ਚਾਹੀਦਾ, ਭਾਵੇਂ ਤੁਹਾਨੂੰ ਡੱਕਾ ਨਹੀਂ ਆਉਂਦਾ, ਬਸ ਗੱਲਾਂ ਆਉਣੀਆਂ ਚਾਹੀਦੀਆਂ ਮੇਰੀ ਤਰ੍ਹਾਂ, ਬਸ ਸੰਗਣਾ ਨਹੀਂ, ਉਹ ਨਹੀਂ ਕਰਨਾ ਵੀ ਯਾਰ ਏਦਾਂ ਓਦਾਂ। ਮੈਨੂੰ ਉਹ ਚਾਹੀਦੇ ਆ ਜਿਨ੍ਹਾਂ ਨੇ ਕੀਤਾ ਹੋਵੇ, ਜਿਨ੍ਹਾਂ ਕੋਲ ਐਕਸਪੀਰੀਅੰਸ, ਉਹਦਾ ਫਿਰ ਸੋਨੇ ਤੇ ਸੁਹਾਗਾ ਆ। ਜਿਹਨੇ ਨਹੀਂ ਵੀ ਇਹ ਕੰਮ ਕੀਤਾ, ਕਰਨਾ ਕੀ ਆ, ਦੁਕਾਨਾਂ ਹੁੰਦੀਆਂ ਕੱਪੜੇ ਦੀ ਦੁਕਾਨ, ਚੱਕ ਲੋ ਅਗਲੇ, ਆਇਓ ਬੀਬੀਓ ਭੈਣੋ, ਉਦਾਂ ਹੀ। ਲਾਈਕ ਮੈਂ ਤੁਹਾਨੂੰ ਦੱਸਦਾ, ਤੁਹਾਨੂੰ ਉਦਾਹਰਨ ਦਿੰਨਾ ਮੈਂ, ਇਹ ਚੀਜ਼ਾਂ ਮਨੁੱਖ ਦੇ ਮਾਈਂਡ ਤੇ ਕਿੱਦਾਂ ਅਸਰ ਕਰਦੀਆਂ। ਕਦੀ ਵੀ ਤੁਸੀਂ ਉਹ ਕੀਤਾ ਹੋਣਾ, ਲਾਲ ਤੇ ਪੀਲਾ ਰੰਗ ਇਹ ਭੁੱਖ ਬ- ਇਨਸਾਨ ਦੀ ਉਹ ਕਰਦੇ ਆ। ਜਿੰਨੇ ਵੀ ਦੁਨੀਆ ਦੇ ਵੱਡੇ ਵੱਡੇ ਉਹ ਆ ਜਿਹੜੇ ਫੂਡ ਚੇਨਾਂ ਆ, ਉਹਨਾਂ ਦਾ ਜਿਹੜਾ ਤੁਸੀਂ ਕਦੀ ਵੀ ਦੇਖ ਲਿਓ, ਉਹ ਪੀਲੇ ਜਾਂ ਲਾਲ ਰੰਗ 'ਚ ਉਹਨਾਂ ਦਾ ਲਿਖਿਆ ਹੋਊ ਸਾਰਾ ਕੁਝ। ਹੁਣ ਜਿੰਨੇ ਵੀ ਦੁਨੀਆ ਦੇ ਗੋਰਿਆਂ ਦੇ ਵੱਡੇ ਵੱਡੇ, ਤੁਸੀਂ ਆਪ ਸੋਚ ਕੇ ਦੇਖ ਲਓ ਵੀ ਜਿਨ੍ਹਾਂ ਤੋਂ ਤੁਸੀਂ ਬਾਹਰ ਖਾਂਦੇ ਆ, ਘਰੋਂ ਬਾਹਰ ਖਾਣਾ ਖਾਂਦੇ ਆ, ਸੋ ਕੋਈ ਵੀ ਕੁਝ ਵੀ ਖਾਂਦੇ ਆ ਤੁਸੀਂ, ਉਹਨਾਂ ਦਾ ਲਿਖਿਆ ਹੋਊਗਾ ਲਾਲ ਜਾਂ ਪੀਲੇ ਰੰਗ 'ਚ। ਇਹ ਭੁੱਖ ਵਧਾਉਂਦੇ ਆ ਇਨਸਾਨ ਦੀ। ਸੋ ਇਦਾਂ ਚੀਜ਼ਾਂ ਹੁੰਦੀਆਂ ਆ, ਠੀਕ ਹੈ ਨਾ? ਸੋ ਇਹ ਹੁਣ ਇਹ ਲਾਈਕ ਮਨੁੱਖ ਦੇ ਮਾਈਂਡ ਤੇ ਇਹ ਚੀਜ਼ਾਂ ਅਸਰ ਕਰਦੀਆਂ। ਹੁਣ ਮੈਂ ਆ, ਹੁਣ ਜੇ ਮੈਂ ਉਦਾਂ ਹੀ ਏਦਾਂ, ਹਾਂਜੀ ਜੀ ਸਾਰੇ ਹੋਰ ਜੀ ਕਿੱਦਾਂ ਜੀ, ਬੰਦੇ ਨੇ ਕਹਿਣਾ ਲਾਈਕ ਮਨੁੱਖ ਤਾਂ ਅੱਗੇ ਕਾਹਲੀ ਚ ਆ। ਹੁਣ ਟਿਕਟੋਕ ਆ ਤੇ ਇੰਨੀ ਚੱਲਦੀ ਆ, ਉੱਤੇ ਤੀਹ ਸੈਕਿੰਡ ਦੀ ਵੀਡੀਓ ਹੁੰਦੀ ਆ। ਪਰਦੇਸਾਂ 'ਚ ਸਾਰੇ ਕਾਹਲੀਆਂ 'ਚ ਤਾਂ ਹੈਗੇ ਆ, ਉਹਨਾਂ ਤੋਂ ਕਿੱਥੋਂ ਤਿੰਨ ਤਿੰਨ ਘੰਟੇ ਦੀਆਂ ਵੀਡੀਓ ਦੇਖ ਹੁੰਦੀਆਂ। ਇੱਕ ਆਈ ਨਹੀਂ ਪਸੰਦ, ਚਲੋ ਜੀ ਸਕਿਪ ਸਕਿਪ ਸਕਿਪ। ਇਹ ਚੱਕਰ ਆ, ਭੱਜ ਦੌੜ ਕਾਫੀ ਆ ਇਨਸਾਨ ਦੀ। ਸੋ ਉਹਨੂੰ ਸੋ ਇਨਸਾਨ ਕੋਲ ਆਪਸ਼ਨ ਵੀ ਕਾਫੀ ਆ, ਠੀਕ ਹੈ ਨਾ? ਸੋ ਇਹ ਚੱਕਰ ਆ ਵੀ ਤੁਸੀਂ ਮਨੁੱਖ ਨੂੰ ਆਪਣੇ ਨਾਲ ਬੰਨਣਾ ਕਿੱਦਾਂ, ਵੀ ਤੁਸੀਂ ਇਦਾਂ ਦਾ ਕੀ ਪੇਸ਼ ਕਰੋਗੇ ਉਹ ਚੀਜ਼। ਉਹ ਮੈਨੂੰ ਮੁੰਡੇ ਕੁੜੀਆਂ ਚਾਹੀਦੇ ਜਿਨ੍ਹਾਂ 'ਚ ਕਲਾ ਹੋਵੇ, ਵੀ ਜੇ ਕਿਸੇ ਨੇ ਇੱਕ ਵਾਰੀ ਤੁਹਾਡੀ ਵੀਡੀਓ ਦੇਖ ਲਈ, ਇੱਕ ਵਾਰ ਸੁਣ ਕੇ ਜਾਵੇ ਤੁਹਾਡੀ ਗੱਲ, ਠੀਕ ਹੈ ਨਾ? ਮੰਨ ਲਓ ਜੇ ਤੁਸੀਂ ਕਿਸੇ ਦੁਕਾਨ ਤੇ ਸੇਲ ਵਾਲੇ ਦੀ ਤੇ ਮੈਂ ਭੇਜੇ ਵੀ ਇੱਥੇ ਜਾ ਕੇ ਉਹਨਾਂ ਦੀ ਮਸ਼ਹੂਰੀ ਕਰੋ, ਇਹ ਨਹੀਂ ਵੀ ਉਦਾਂ ਹੀ ਸੁਸਤੀ ਜਿਹੀ ਚ ਇੱਥੇ ਜੀ ਕੱਪੜਾ ਭੈਣਾਂ ਲਈ ਵੀ, ਸਮਝੇ ਨਾ ਮੈਂ ਕੀ ਕਹਿ ਰਿਹਾ ਉਹ ਆ। ਸੋ ਜਿਹੜੇ ਮੇਰੇ ਨਾਲ ਕੰਮ ਕਰੂਗੇ, ਸੋ ਭਾਵੇਂ ਤੁਸੀਂ ਆਪਣੇ ਤੌਰ ਤੇ ਵੀ ਸਟੱਡੀ ਕਰ ਲਿਓ, ਕੋਈ ਲਾਰਾ ਨਹੀਂਗਾ ਝੂਠਾ। ਸੋ ਆ ਮੇਰਾ ਜਿੱਦਾਂ ਵੀ ਇਹ ਰੇਡੀਓ ਰਜਿਸਟਰਡ ਆ, ਇੱਥੇ ਚੈੱਕ ਵੀ ਛਪਾਇਆ।
ਆ ਮੈਂ ਤੁਹਾਨੂੰ ਦਿਖਾ ਦਿੰਦਾ ਆ। ਸੋ ਮੈਂ ਉਹਨਾਂ ਨੂੰ ਪੇ ਵੀ ਕਰੂੰਗਾ। ਸੋ ਇੱਕ ਸਾਲ ਬਾਅਦ ਉਹ ਕੈਨੇਡਾ ਆ ਸਕਦੇ ਆ, ਕਿਉਂਕਿ ਫਿਰ ਮੇਰੇ ਨਾਲ ਕੰਮ ਕਰਦੇ। ਹੁਣ ਮੈਂ ਸਰਕਾਰ ਨੂੰ ਕਹਿਣਾ ਭਈ ਆ ਦੇਖੋ, ਇੰਦੀ ਰੇਡੀਓ ਇਨਕਾਰਪੋਰੇਸ਼ਨ ਆ, ਸੋ ਦੇਖ ਸਕਦੇ ਆ। ਸੋ ਇਹ ਸ- ਇਹ ਸਰਕਾਰ ਪੂਰੇ ਕੈਨੇਡਾ 'ਚ ਮੇਰਾ ਮਨਜ਼ੂਰਸ਼ੁਦਾ ਰੇਡੀਓ ਆ। ਮੈਂ ਕੈਨੇਡਾ 'ਚ ਕਿਤੇ ਵੀ ਜਾ ਕੇ ਇਹ ਕੰਮ ਕਰ ਸਕਦਾ, ਕੱਲਾ ਸਰੀ 'ਚ ਨਹੀਂ, ਕਿਤੇ ਵੀ ਕੈਨੇਡਾ। ਮੈਂ ਮੰਨ ਲਓ ਕਿਤੇ ਹੋਰ ਮੈਂ ਆਪਣਾ ਹਾਂਜੀ ਹੋਮ ਲੈ ਲਿਆ, ਉੱਥੇ ਵੀ ਇੰਦੀ ਰੇਡੀਓ ਇਨਕਾਰਪੋਰੇਸ਼ਨ। ਸੋ ਇਹ ਮੇਰਾ ਰਜਿਸਟਰ ਆ ਸਾਰਾ ਸਰਕਾਰ ਵੱਲੋਂ, ਇਹ ਸਾਰਾ ਮੈਂ ਟੈਕਸ ਪੇ ਕਰਦਾ, ਸਾਰਾ ਕੁਝ ਮੈਂ ਕਰਦਾ ਆ। ਸੋ ਜਿਹੜਾ ਮੈਨੂੰ ਕ- ਮੇਰੇ ਨਾਲ ਕੰਮ ਕਰੂਗਾ। ਸੋ ਆ ਜਿਹੜੇ ਲਾਈਕ ਤੁਹਾਨੂੰ ਉਦਾਹਰਨ ਦਿੰਦਾ, ਜਿਹੜੇ ਲੋਕ ਆਉਂਦੇ ਆ, ਕਾਮੇ ਆਉਂਦੇ ਦੂਜੇ ਦੇਸ਼ਾਂ ਤੋਂ, ਕਿੱਦਾਂ ਆਉਂਦੇ ਆ? ਪਹਿਲਾਂ ਇੱਥੇ ਰੇਡੀਓ ਤੇ ਐਡ ਚਲਾਉਣੀ ਪੈਂਦੀ ਆ, ਅਖਬਾਰ।